ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿ ਆਪਣੇ ਕੋਲੇ ਜਦੋਂ ਨੈਕ ਛੋਟਾ ਹੋਵੇ ਤਾਂ ਉਹਨੂੰ ਆਪਾਂ ਕਿਸ ਤਰੀਕੇ ਨਾਲ ਉਹਦੀ ਲੰਬਾਈ ਔਰ ਚੌੜਾਈ ਨੂੰ ਵਧਾ ਸਕਦੇ ਹਾਂ। ਜਿਵੇਂ ਆਪਾਂ ਹੁਣ ਇਹ ਸਕੁਆਇਰ ਨੈਕ ਲਿੱਤਾ ਹੋਇਆ, ਸਕੁਆਇਰ ਨੈਕ ਦੀ ਜਿਹੜੀ ਆਪਾਂ ਚੌੜਾਈ ਹੈ ਜੀ ਉਹ ਰੱਖਣੀ ਆ। ਟੋਟਲ ਦੇ ਵਿੱਚ ਆਪਾਂ ਛੇ ਇੰਚ ਰੈਡੀ ਕਰਨੀ ਆ ਤੇ ਇਹਦੇ ਲਈ ਆਪਾਂ ਨੂੰ ਇੱਕ ਇੰਚ ਇਹਦੇ ਵਿੱਚ ਜੋੜ ਲਗਾਉਣਾ ਪੈਣਾ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਇਸ ਨੈਕ ਨੂੰ ਇਸ ਤਰੀਕੇ ਨਾਲ ਸੈਂਟਰ 'ਚੋਂ ਕਟਿੰਗ ਕਰਾਂਗੇ। ਜਿੰਨਾ ਵੀ ਹੁਣ ਆਪਾਂ ਜੋੜ ਲਗਾਉਣਾ, ਜਿੰਨਾ ਵੀ ਆਪਾਂ ਨੈਕ ਦੀ ਚੌੜਾਈ ਰੱਖਣਾ ਚਾਹੁੰਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਨੈਕ ਦੀ ਜਿਹੜੀ ਚੌੜਾਈ ਹੈ ਉਹ ਛੇ ਇੰਚ ਰੱਖਣਾ ਚਾਹੁੰਦੇ ਹਾਂ। ਸੋ ਇਹਦੇ ਵਿੱਚ ਆਪਾਂ ਇੱਕ ਇੰਚ ਦਾ ਜੋੜ ਲਗਾਉਣਾ, ਠੀਕ ਹੈ। ਇਹ ਦੇਖੋ, ਹੁਣ ਆਪਣੇ ਕੋਲੇ ਇਸ ਤਰ੍ਹਾਂ ਦੀ ਇੱਕ ਵੇਸਟ ਬੁਕਰਮ ਪਈ ਸੀ, ਪੇਪਰ ਪੇਸਟਿੰਗ ਵਾਲੀ ਹੈ ਇਹ। ਇਹਦੇ 'ਚ ਆਪਾਂ ਜੋੜ ਲਗਾਵਾਂਗੇ ਇੱਕ, ਠੀਕ ਹੈ। ਇਹ ਦੇਖੋ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਚੌਰਸ ਨੈਕ ਦੀ ਚੌੜਾਈ ਜਾਂ ਆਪਾਂ ਕਿਸੇ ਵੀ ਤਰ੍ਹਾਂ ਦਾ ਜੋ ਵੀ ਨੈਕ ਆਪਾਂ ਬਣਾ ਰਹੇ ਹਾਂ, ਉਹਨੂੰ ਆਪਾਂ ਇਹਦੀ ਚੌੜਾਈ ਨੂੰ ਇਸ ਤਰੀਕੇ ਨਾਲ ਵਧਾ ਸਕਦੇ ਹਾਂ, ਠੀਕ ਹੈ ਜੀ। ਲੰਬਾਈ ਵਧਾਉਣੀ ਹੋਵੇ ਤਾਂ ਤੁਸੀਂ ਜਿੰਨਾ ਵੀ ਤੁਸੀਂ ਨੈਕ ਦੀ ਲੈਂਥ ਵਧਾਉਣੀ ਆ ਓਨਾ ਓਨਾ, ਚਾਹੇ ਤੁਸੀਂ ਇਹ ਪੇਸਟਿੰਗ ਵਾਲੀ ਬੁਕਰਮ ਜੋ ਵੇਸਟ ਪਈ ਹੁੰਦੀ ਹੈ ਆਪਣੇ ਕੋਲੇ ਉਹ ਯੂਜ਼ ਕਰ ਲਓ, ਚਾਹੇ ਤੁਸੀਂ ਨੋਰਮਲ ਬੁਕਰਮ ਨੂੰ ਇੱਥੇ ਸਿਲਾਈ ਲਗਾ ਕੇ ਅਟੈਚ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਜੇ ਜੀ। ਬਹੁਤ ਬਹੁਤ ਧੰਨਵਾਦ ਜੀ।